ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮਾ, ਅੱਜ ਚੁੱਗਾ ਵੀ ਦਿਖਾ ਦਿੰਦੇ ਆਂਗੇ।
ਹਾਂਜੀ ਬੇਟਾ, ਦਿਖਾ ਦਿੰਦੇ ਆ। ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੁਣ ਹੋ ਰਹੀ ਹੈ ਜੀ। ਬਾਰਾਂ ਵੱਜ ਗਏ ਜੀ, ਕਿਉਂਕਿ ਸਵੇਰ ਮੈਥੋਂ ਸ਼ੂਟ ਹੋਇਆ ਨਹੀਂ ਕਿਉਂਕਿ ਮੈਂ ਉੱਠੀ ਸੀਗੀ ਲੇਟ। ਕਿਸਮਤ ਨੇ ਛੁੱਟੀ ਮਾਰੀ ਸੀ ਸਕੂਲੋਂ ਕਿਉਂਕਿ ਕੱਲ੍ਹ ਉਹ ਬਿਮਾਰ ਸੀਗੀ। ਕੱਲ੍ਹ ਸਕੂਲ ਦੇ ਵਿੱਚ ਉਹਨੂੰ ਬੁਖਾਰ ਹੋ ਗਿਆ ਸੀਗਾ ਅਤੇ ਫਿਰ ਪਾਪਾ ਕਹਿੰਦੇ ਉਹਦੇ ਕਹਿੰਦੇ ਵੀ ਕੱਲ੍ਹ ਕੱਲ੍ਹ ਨੂੰ ਸਕੂਲ ਨਾ ਭੇਜਿਓ ਗੁੜੀਆ ਨੂੰ। ਉਹਦੇ ਲੇਟ ਉੱਠਣ ਕਰਕੇ ਫਿਰ ਮੈਂ ਵੀ ਲੇਟ ਉੱਠੀ, ਨਹੀਂ ਤਾਂ ਫਿਰ ਜੇ ਸਕੂਲ ਜਾਣਾ ਹੁੰਦਾ ਤਾਂ ਫਿਰ ਮੈਂ ਉਹਨੂੰ ਸਕੂਲ ਰੈਡੀ ਕਰਨਾ ਹੁੰਦਾ ਤਾਂ ਫਿਰ ਮੈਂ ਉੱਠਦੀ ਹੁੰਦੀ ਹਾਂ। ਇੱਕ ਮੇਰੇ ਨਾ ਉੱਠਣ ਦਾ ਕਾਰਨ ਇਹ ਵੀ ਹੈ ਵੀਰੇ, ਸੁਬਾਹ ਸੁਨੇਹਾ, ਕਿਉਂਕਿ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ ਗੀ। ਕਿਹਨੂੰ ਕਿਹਨੂੰ ਪ੍ਰੈਗਨੈਂਸੀ ਦੇ ਵਿੱਚ ਇਹ ਪ੍ਰੋਬਲਮ ਆਈ ਹੈ, ਪਲੀਜ਼ ਮੈਨੂੰ ਦੱਸਿਓ ਕਮੈਂਟ ਕਰਕੇ ਅਤੇ ਕਿਵੇਂ ਠੀਕ ਹੁੰਦੀ ਹੈ ਇਹ ਪ੍ਰੋਬਲਮ। ਮੈਨੂੰ ਨੀਂਦ ਨਹੀਂ ਆਉਂਦੀ ਵੀਰੇ ਰਾਤ ਨੂੰ, ਇੱਕ ਡੇਢ ਤੋਂ ਬਾਅਦ ਬਾਅਦ ਮੈਨੂੰ ਫੇਰ ਪਤਾ ਨਹੀਂ ਕਦੋਂ ਨੀਂਦ ਆਉਂਦੀ ਹੈ ਬਈ। ਇੱਕ ਵਜੇ ਤੱਕ ਤਾਂ ਮੈਂ ਜਾਗਦੀ ਹੁੰਦੀ ਹਾਂ, ਨੀਂਦ ਨਹੀਂ ਆਉਂਦੀ ਮੈਨੂੰ। ਕਿਸਮਤ ਅਤੇ ਕਿਸਮਤ ਦਾ ਡੈਡੀ ਸੁੱਤੇ ਪਏ ਹੁੰਦੇ ਨੇ, ਵਧੀਆ ਘਰਾੜੇ ਛੱਡ ਰਹੇ ਹੁੰਦੇ ਨੇ, ਪਰ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਗੀ। ਅਤੇ ਅੱਜ ਮੈਂ ਇਸ ਚੀਜ਼ ਦੀ ਦਵਾਈ ਵੀ ਲਿਆਉਂਗੀ ਕਿਉਂਕਿ ਮੇਰਾ ਨਾ ਨੀਂਦ ਨਾ ਆਉਣ ਦੀ ਵਜ੍ਹਾ ਕਰਕੇ ਮੇਰਾ ਸਿਰ ਬਹੁਤ ਭਾਰੀ ਭਾਰੀ ਹੋ ਜਾਂਦਾ ਗਾ ਅਤੇ ਸਿਰ ਦੁਖਦਾ ਵੀ ਹੈ। ਰਾਤ ਮੇਰਾ ਸਿਰ ਬਹੁਤ ਦੁਖਿਆ। ਬਾਕੀ ਮੈਡੀਸਿਨ ਵੀ ਨਹੀਂ ਕੋਈ ਲੈਣੀ ਹੁੰਦੀ ਪ੍ਰੈਗਨੈਂਸੀ ਦੇ ਵਿੱਚ, ਅਤੇ ਫਿਰ ਮੈਂ ਆਈਂ ਬਸ ਮੈਨੇਜ ਕੀਤਾ, ਮੈਨੂੰ ਪਤਾ ਕਿਵੇਂ ਕੀਤਾ ਮੈਨੇ। ਸੁਬਾਹ ਉੱਠਿਆ ਨਹੀਂ ਗਿਆ ਫਿਰ ਮੇਰੇ ਤੋਂ। ਕੀ ਕਹਿ ਰਿਹਾ ਪੁੱਤ ਤੂੰ?
ਅਰੇ ਮੰਨੇ ਚੁੱਕੇ ਟਾਪੀ ਲਾ ਦਿੱਤਾ ਪਿਆ।
ਹਾਂ, ਤੇ ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ। ਸ਼ਾਇਦ ਮੈਂ ਅੱਜ ਬੁਢਲਾਡੇ ਦਵਾਈ ਵੀ ਲਿਆਵਾਂ ਮੈਡਮ ਤੋਂ, ਤਾਂ ਉਹਨਾਂ ਨੂੰ ਦੱਸੂੰਗੀ ਕਿ ਮੈਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਥੋੜ੍ਹੀ ਬਹੁਤੀ ਨੀਂਦ ਆਉਣੀ ਤਾਂ ਜ਼ਰੂਰੀ ਹੈ ਵੀਰੇ ਇਸ ਹਾਲਤ ਦੇ ਵਿੱਚ। ਦਿਨੇ ਵੀ ਨਹੀਂ ਆਉਂਦੀ ਹੈਗੀ ਮੈਨੂੰ। ਇੱਕ ਹੁੰਦਾ ਹੈ ਨਾ ਵੀ ਦਿਨੇ ਬੰਦੇ ਨੇ ਨੀਂਦ ਲਾ ਲਈ ਸੋ ਕੇ, ਵੀ ਤਾਂ ਕਰਕੇ ਰਾਤ ਨੂੰ ਨੀਂਦ ਨਹੀਂ ਆਈ ਹੈਗੀ। ਦੋ ਤਿੰਨ ਘੰਟੇ ਦਿਨੇ ਸੌ ਜਾਂਦੇ ਨੇ ਜਿਹੜੇ, ਉਹ ਵੀ ਰਾਤ ਨੂੰ ਕਹਿ ਦਿੰਦੇ ਨੇ ਸਾਨੂੰ ਨੀਂਦ ਨਹੀਂ ਆਉਂਦੀ ਹੈਗੀ। ਬਈ ਉਹਨਾਂ ਦਾ ਤਾਂ ਕਹਿਣ ਬਣਦਾ ਨਹੀਂ, ਠੀਕ ਹੈ। ਅਤੇ ਮੈਂ ਦਿਨੇ ਵੀ ਨਹੀਂ ਸੌਂਦੀ ਹੈਗੀ, ਦਿਨੇ ਬਸ ਮੈਂ ਫਿਰਦੀ ਰਹਿੰਦੀ ਹਾਂ ਜਾਂ ਊਂ ਪੈ ਜਾਂਦੀ ਹਾਂ, ਬਟ ਵੀ ਨੀਂਦ ਨਹੀਂ ਆਉਂਦੀ ਹੈਗੀ ਮੈਨੂੰ, ਰੈਸਟ ਕਰ ਲੈਂਦੀ ਹੁੰਦੀ ਹਾਂ। ਅਤੇ ਚਲੋ ਜੀ, ਜੇ ਦਵਾਈ ਲੈਣ ਗਏ ਤਾਂ ਉੱਥੇ ਵੀ ਬਲੌਗ ਸ਼ੂਟ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਮੈਂ ਹਲਕੀਆਂ ਫੁਲਕੀਆਂ ਜਿਹੀਆਂ ਤਿਆਰੀਆਂ ਕਰ ਰਹੀ ਸੀਗੀ, ਹੌਲੀ ਹੌਲੀ ਜਿੰਨੀਆਂ ਕੁ ਮੈਥੋਂ ਹੋ ਰਹੀਆਂ ਨੇ। ਅਤੇ ਆਹ ਅਸੀਂ ਬਣਾ ਲਏ ਸੀਗੇ ਲੰਗੋਟ ਬੱਚੇ ਦੇ। ਇਹ ਮੈਂ ਪਤਾ ਨਹੀਂ ਅੱਠ ਤੋਂ ਨੌ ਬਣਾ ਲਏ ਸੀਗੇ। ਮੰਮੀ ਨੇ ਮੇਰੀ ਹੈਲਪ ਕਰਤੀ ਸੀਗੀ ਬਣਾਉਣ ਦੇ ਵਿੱਚ। ਰੰਗ ਬਰੰਗੇ ਆਪਣੇ ਕੋਲ ਕੱਪੜੇ ਪਏ ਸੀਗੇ।
ਪਰ ਦੋ ਸੇਮ ਟੂ ਸੇਮ ਹੈ ਪੀਲੇ ਕਲਰ।
ਦੋ ਸੇਮ ਟੂ ਸੇਮ ਨਹੀਂ, ਦੋ ਦੋ ਸੇਮ ਟੂ ਸੇਮ ਹੈ ਪੁੱਤ। ਇੱਕ ਆਹ ਦੋ ਸੇਮ ਹੋ ਗਏ, ਇੱਕ ਆਹ ਜੈਲੋ ਵਾਲੇ ਦੋ ਸੇਮ ਹੋ ਗਏ। ਜੈਲੋ ਵਾਲੇ ਆਏ ਨਹੀਂ ਪਤਾ ਬਈ ਹੈ ਨਾ, ਕਹਿ ਦਿੰਦੇ ਨੇ ਪੀਲੀਆ ਹੋ ਜਾਂਦਾ ਛੋਟੇ ਬੱਚਿਆਂ ਨੂੰ ਛੇਤੀ, ਵੀ ਤੁਸੀਂ ਪੀਲੇ ਨਾ ਪਾਓ।
ਹਨਾ ਕਿਸ਼ੂ?
ਪੀਲੇ ਨਹੀਂ ਪਾਵਾਂਗੇ ਆਪਾਂ,
ਪੀਲੇ ਫਿਰ ਬਣਾ ਤੇ ਹੁਣ ਪੁੱਤ, ਵਾਰੀ ਵਾਰੀ ਬਣਦੇ ਨਹੀਂ ਮੇਥੋਂ।
ਰੱਖ ਦਿੰਨੇ ਆਂਗੇ।
ਕਿਸ਼ੂ ਦਾ ਵੀ ਦੰਦ ਨਿਕਲ ਗਿਆ ਸੀ, ਦਿਖਾਈ ਕਿਸ਼ੂ। ਹਾਂ ਦੇਖੋ ਜੀ।
ਫਿਰ ਇੱਕ ਹੀ ਦੰਦ ਨਿਕਲਿਆ ਹੋਇਆ।
ਤੇ ਆਪਾਂ ਹੋਰ ਵੀ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਨੇ ਜਿਹੜੀਆਂ ਉਹ ਬੁਢਲਾਡੇ ਲਿਆਵਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਵੀਡੀਓ ਆਪਾਂ ਕੀ ਕੁਛ ਲਿਆਂਦਾ।
ਮੰਮਾ, ਦੋ ਮਿੰਟ, ਮੈंने ਕੁਝ ਬੋਲਣਾ ਹੈ। ਹਾਂਜੀ
ਹਾਂਜੀ ਬੋਲੋ।
ਹਾਂਜੀ, ਮੇਰਾ ਇੱਕ ਹੀ ਦੰਦ ਟੁੱਟਿਆ ਹੈ ਜੇ, ਮੇਰੇ ਹੋਰ ਕੋਈ ਨਹੀਂ ਟੁੱਟਿਆ। ਹਿੱਲੇ ਮੇਰੀ ਫਰੈਂਡ ਨੇ ਲਾਤਾ ਹਿੱਲੇ, ਇੱਕ ਵੀ ਨਹੀਂ ਹਿੱਲੇ ਲੱਗਿਆ ਸੀ।
ਹਾਂ, ਫਰੈਂਡ ਨੇ ਹਿੱਲਣ ਲਾਤਾ। ਫਰੈਂਡ ਨੇ ਕਿਵੇਂ ਹਿੱਲਣ ਲਾਤਾ ਪੁੱਤ?
ਹਾਂ, ਉਹਦੇ ਵਿੱਚ ਜਾਨ ਪਤਾ ਨਹੀਂ ਕਿੰਨੀ ਕੀ ਆ, ਆਏ ਆਏ ਕਰਦਾ
ਪਹਿਲਾਂ ਹਲਦਾ ਹੋਊ ਮਾੜਾ ਮੋਟਾ।
ਨਾ। ਹਾਂ, ਮੈਂ ਹੱਥ ਲਾ ਕੇ ਨਹੀਂ ਹਲਦਾ ਹੁੰਦਾ।
ਚਲੋ ਜੀ, ਮਿਲਦੇ ਆ ਨੈਕਸਟ ਸੀਨ ਦੇ ਵਿੱਚ ਤੁਹਾਨੂੰ। ਇਹਦੇ ਦੇਖੀ
ਹੈਲੋ, ਕਾਕੇ ਦੇ ਕੱਪੜੇ ਧੋਣੇ ਆ।
ਕਿਹਦੇ ਕੱਪੜੇ ਧੋ ਰਿਹਾ ਤੂੰ?
ਕਾਕੇ ਦੇ।
ਛੋਟੇ ਛੋਟੇ ਜੇ।
ਹਾਂ, ਕਾਕੇ ਦੇ ਧੋਣੇ ਛੋਟੇ ਛੋਟੇ ਜਿਹੇ।
ਅੱਛਾ, ਕਾਕਾ ਕੌਣ ਆਊਗਾ? ਕੀ ਲੱਗੂਗਾ ਤੇਰਾ ਉਹ?
ਵੀਰਾ ਜਾਂ ਤਾਂ ਫਿਰ ਭੈਣ।
ਵੀਰਾ ਜਾਂ ਤਾਂ ਫਿਰ ਭੈਣ ਹੈ।
ਹਾਂ।
ਠੀਕ ਹੈ। ਦੇਖੋ ਜੀ ਕਿੰਨੀ ਖੁਸ਼ੀ ਹੈ ਮੇਰੇ ਨਿੱਕੇ ਜਿਹੇ ਪੁੱਤ ਨੂੰ। ਮੈਂ ਧੋ ਰਹੀ ਸੀ ਜੀ ਕੱਪੜੇ, ਇਹ ਛੋਟੇ ਛੋਟੇ ਜਿਹੇ ਧੋ ਕੇ ਰੱਖ ਰਹੀ ਸੀਗੀ ਤੇ ਕਿਸਮਤ ਕਹਿੰਦੀ ਮੈਂ ਧੋਣੇ ਮੰਮਾ। ਫੋਨ ਦੇਖ ਰਹੀ ਸੀ, ਫੋਨ ਦੇਖ ਰਹੀ, ਇਹ ਕੋਈ ਵੀ ਮਤਲਬ ਕਿਸੇ ਦੀ ਗੱਲ ਨਹੀਂ ਸੁਣਦੀ ਹੁੰਦੀ ਜਦੋਂ ਫੋਨ 'ਚ ਧਿਆਨ ਹੁੰਦਾ। ਪਰ ਹੁਣ ਜਦੋਂ ਇਹਨੂੰ ਮੈਂ ਇਹਨੂੰ ਪਤਾ ਲੱਗਿਆ ਨਾ ਵੀ ਮੰਮਾ ਕੱਪੜੇ ਧੋਈ ਜਾਂਦੀ ਹੈ ਛੋਟੇ ਕਾਕੇ ਦੇ, ਤਾਂ ਭੱਜੀ ਭੱਜੀ ਆਈ ਫੋਨ ਸਿੱਟ ਕੇ, ਮੰਮਾ ਮੈਂ ਧੋਊਂਗੀ। ਮੈਂ ਕਿਹਾ ਚੱਲ ਤੂੰ ਧੋ ਲੈ। ਦਿਖਾਈ ਦੇਖਾਂ ਨਿੱਕਰ ਚੱਕ ਕੇ।
ਖੜ ਜਾ, ਛੋਟੀ ਜਿਹੀ ਹੈ।
ਬਾਹਰ ਨਾ ਪਾਣੀ ਡੋਲ ਪੁੱਤ, ਤਿਲਸ ਜਾਂਗੇ। ਆ ਦੇਖੋ ਜੀ ਦੋ ਝੱਗੇ, ਇਹ ਕਿਸਮਤਪ੍ਰੀਤ ਦੇ ਸੀਗੇ ਪਹਿਲਾਂ ਵਾਲੇ, ਉਹ ਜਿਹੜੇ ਧੋ ਰਹੀ ਆ ਉਹ ਉਹ ਨਵੇਂ ਸੀਗੇ। ਆਹ ਝੱਗਾ ਜਿਹੜਾ ਆਪਾਂ ਪਹਿਲੀ ਵਾਰ ਪਾਉਣਾ, ਇਹ ਝੱਗਾ ਕਿਸਮਤ ਦੇ ਵੀ ਇਹੀ ਪਾਇਆ ਸੀ ਪਹਿਲੀ ਵਾਰ, ਉਸ ਤੋਂ ਪਹਿਲਾਂ ਮੇਰੇ ਭਾਂਜੇ ਨੇ ਪਾਇਆ ਸੀ ਜੀ।
ਮੰਮਾ, ਆ ਕੇ ਦੇਖਿਆ, ਧੋਤਾ ਗਿਆ,
ਆ ਗਈ ਬੇਟੇ।
ਧੋਤਾ ਗਿਆ।
ਹਾਂਜੀ, ਤੁਸੀਂ ਇੱਕ ਵਾਰੀ ਨਾ ਧੋ ਕੇ ਇੱਥੇ ਰੱਖ ਦਿਓ, ਉਸ ਤੋਂ ਬਾਅਦ ਮੈਂ ਦੁਬਾਰਾ ਤੋਂ ਪਾਣੀ ਕਰ ਦੂੰਗੀ ਸਮਾਰ ਕੇ ਅੱਛੀ ਤਰ੍ਹਾਂ ਪੁੱਤ।
ਪਾਣੀ ਨੂੰ ਵਿੱਚ ਹੀ ਪਾਈ ਰੱਖਾਂ।
ਹਾਂ ਹਾਂ। ਹਾਂਜੀ, ਅਸੀਂ ਜਾ ਰਹੇ ਸੀ ਬੁਢਲਾਡੇ ਅਤੇ ਗੱਡੀ ਦੇ ਵਿੱਚ ਚੱਲ ਰਿਹਾ ਸੀ ਮਿਊਜ਼ਿਕ। ਮਿਊਜ਼ਿਕ 'ਤੇ ਵੀਰੇ ਆ ਜਾਂਦਾ ਕਾਪੀਰਾਈਟ, ਜੋ ਕਿ ਮੈਨੂੰ ਹਟਾਉਣਾ ਨਹੀਂ ਆਉਂਦਾ, ਤਾਂ ਫਿਰ ਮੈਂ ਆਪ- ਆਪਾਂ ਮਿਊਜ਼ਿਕ ਕੱਟਤਾ ਅਤੇ ਅਤੇ ਜਾ ਰਹੇ ਸੀਗੇ ਬੁਢਲਾਡੇ ਜੀ ਦਵਾਈ ਲੈਣ।
ਹਾਏ ਜੀ, ਅਸੀਂ ਪਕੌੜੇ ਖਾਣਾ ਆਏ ਦੰਦ।
ਪਕੌੜੇ,
ਪਕੌੜੇ ਨਹੀਂ, ਗੋਲ ਗੱਪੇ, ਗੋਲ ਗੋਲ।
ਗੋਲ ਗੱਪੇ।
ਇਹ ਆ ਗਲਾਸ ਦੀ।
ਅਸੀਂ ਖਾ ਰਹੇ ਸੀ ਜੀ ਖੜ ਕੇ ਗੋਲ ਗੱਪੇ।
ਖਾ ਰਹੇ ਨਹੀਂ,
ਦਵਾਈ ਮੈਂ ਲੈ ਲਈ ਡਾਕਟਰ ਤੋਂ।
ਖਾ ਰਹੇ ਨਹੀਂ, ਖਾਣ ਲੱਗੇ ਆ।
ਹਾਂਜੀ, ਹਾਲੇ ਖਾਵਾਂਗੇ, ਸਾਡੇ ਪਾਪਾ ਲੈਣ ਗਏ ਹੋਏ ਨੇ ਗੋਲ ਗੱਪੇ।
ਖਾ ਰਹੇ ਨਹੀਂ, ਖਾਵਾਂਗੇ, ਖਾ।
ਤੇ ਆ ਹੈਗਾ ਸਾਡਾ ਬੁਢਲਾਡੇ ਦਾ ਬਾਜ਼ਾਰ।
ਇੱਧਰ ਵੀ ਹੁਣ ਪਾਪੇ ਉਹ ਗੋਲ ਗੱਪੇ ਦਿਖਾ ਦੋ।
ਇੱਧਰ ਪਾਪਾ ਜੀ ਕਰਾ ਰਹੇ ਨੇ ਗੋਲ ਗੱਪੇ।
ਰੈਡੀ।
ਮੈਨੂੰ ਐ ਲੱਗਾ ਕਿ ਜਿਵੇਂ ਗੱਡੀ ਤੁਰ ਪਈ ਹੁੰਦੀ ਆਪੇ, ਪਤਾ ਨਹੀਂ ਚੱਕਰ ਆਇਆ ਮੈਨੂੰ।
ਹਾਂ,
ਅਸੀਂ ਖਾ ਕੇ ਜੀ ਗੋਲ ਗੱਪੇ ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਆਇਓ ਠੰਡਾ ਪਾਣੀ ਕਰ।
ਕਿਹਨੂੰ ਕਿਹਨੂੰ ਗੋਲ ਗੱਪਿਆਂ ਦਾ ਪਾਣੀ ਪਸੰਦ ਆ ਵੀ? ਗੋਲ ਗੱਪਿਆਂ ਨਾਲੋਂ ਵੀ ਜ਼ਿਆਦੇ ਦੱਸਿਓ।
ਮੈਨੂੰ ਤਾਂ ਬਹੁਤ, ਮੈਨੂੰ ਤਾਂ ਬਹੁਤ ਆ। ਮੰਮੀ, ਫੋਨ 'ਚ ਦੇਖੋ, ਐ ਲੱਗਦਾ ਕਰੇਲੇ ਦਾ ਜੂਸ ਹੈ ਨਾ, ਹਰਾ ਹਰਾ।
ਹੂੰ, ਸਹੀ ਗੱਲ ਆ ਬਈ, ਕਿਸਮਤ ਦੀ ਕਰੇਲੇ ਦਾ ਜੂਸ ਲੱਗਦਾ।
ਫੋਨ 'ਚ ਲੱਗਦਾ ਵੀ ਕਰੇਲੇ ਦਾ ਜੂਸ ਪੀ ਜਾਂਦੇ ਆ ਇਹ ਚੈਲੰਜ ਕਰਕੇ, ਹੈ ਨਾ।
ਹੂੰ, ਮੂਹਰੇ ਡਿੱਗ ਜੀ ਚੰਗਾ, ਕਦੇ ਗੇਅਰ ਗੂਰ ਛੇੜ ਦੇ ਗੱਡੀ ਦਾ। ਹਾਂਜੀ, ਇੱਥੇ ਮੈਂ ਆ ਗਈ ਸੀ ਵਾਪਸ, ਆ ਕੇ ਮੈਂ ਚੇਂਜ ਕਰ ਲਿਆ ਸੀ। ਡਾਕਟਰ ਨੇ ਬੋਲਿਆ ਸੀ ਕਿ ਹੈੱਡ ਮਸਾਜ ਕਰਾਉਣੀ ਹੈ ਤੁਸੀਂ, ਤਾਂ ਕਰਕੇ ਵੀ ਮੈਂ ਆਪਣੀ ਗੁਆਂਢਣ ਤੋਂ ਹੈੱਡ ਮਸਾਜ ਕਰਾਈ। ਅਤੇ ਇੱਥੇ ਹੀ ਕਰਦੇ ਹਾਂ ਬਲੌਗ the and. ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ ਪਲੀਜ਼। ਵਿਊਜ਼ ਦੇ ਹਿਸਾਬ ਨਾਲ ਸਬਸਕ੍ਰਾਈਬ ਬਹੁਤ ਘੱਟ ਹੁੰਦੇ ਨੇ ਜੀ, ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਵੀਰੇ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।